ਪਰਜਵਾਹ ਪੁਆਣੀਗੜ ਮਾਈਨਰ ਨੰਬਰ 7 ਦੇ ਵਿੱਚ ਨਹਿਰੀ ਪਾਣੀ ਆ ਜੋ ਉਹਦੇ ਆਉਣ ਦੀ ਖੁਸ਼ੀ ਦੇ ਵਿੱਚ ਕਿਸਾਨ ਵੀਰਾਂ ਵੱਲੋਂ ਲੱਡੂ ਵੰਡੇ ਗਏ ਨੇਗੇ ਤੇ ਧੰਨਵਾਦ ਕੀਤਾ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪੁਆਸੀ ਮਾਨ ਜੀ ਦਾ ਜਿਨ੍ਹਾਂ ਦੇ ਉਪਰਾਲੇ ਸਦਕਾ 40 ਸਾਲਾਂ ਬਾਅਦ ਜਿਹੜਾ ਉਹ ਪਾਣੀ ਹੈ ਨਹਿਰੀ ਪਾਣੀ ਹੈ ਸਾਡੇ ਖੇਤਾਂ ਦੇ ਵਿੱਚ ਲੱਗਿਆ ਹੈ ਸਰਦਾਰ ਪੁਆਸੀ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਖੇਤਾਂ ਨੂੰ ਪਾਣੀ ਨਹਿਰੀ ਪਾਣੀ ਫਰਟਾ ਪਕਾ ਰਹੇ ਨੇ ਕਿ ਬਹੁਤ ਬਹੁਤ ਧੰਨਵਾਦ ਜੋ ਉਹਨੇ ਕਿਹਾ ਸੀ ਉਹ ਕਰਕੇ ਦਿਖਾਇਆ ਮਾਨ ਸਰਕਾਰ ਜਿੰਦਾਬਾਦ ਮਾਨ ਸਰਕਾਰ ਜਿੰਦਾਬਾਦ ਇਹ ਸਰਕਾਰ ਨੇ ਸਾਨੂੰ ਬਹੁਤ ਵੱਡੀ ਦੇਣ ਦਿੱਤੀ ਤੁਹਾਨੂੰ 50 ਸਾਲ ਹੋ ਗਏ ਖੇਤ ਦੇ ਬਚਨ ਅੱਜ ਜਦੋਂ 40 ਸਾਲ ਪਹਿਲਾਂ ਅਸੀਂ ਸਵੇਰਾ ਪਾਣੀ ਲਾਉਣੇ ਤੇ ਸਾਨੂੰ ਬਹੁਤ ਮੁਸ਼ਕਲ ਸੀ ਮੋਟਰਾਂ ਉੱਤੇ ਦੀਆਂ ਗੱਡੀ ਗੱਡੀ ਬੋਤੂ ਦੀ ਖਾਣਾ ਬਹੁਤ ਮੁਝਿਆ ਮਸਲਾ ਹੱਲ ਹੋ ਗਿਆ ਪਰ ਸਰਕਾਰਾਂ ਆਈਆਂ ਨੇ 40 ਸਰਕਾਰ ਵੀ ਆਈ ਹੈ ਕਾਂਗਰਸ ਸਰਕਾਰ ਵੀ ਆਈ ਹੈ ਇਹਨਾਂ ਨੇ ਪਾਣੀ ਦਾ ਕੋਈ ਹੱਲ ਨਹੀਂ ਕੀਤਾ ਇਹ ਲੁੱਟ ਕੇ ਸਾਨੂੰ ਸਾਨੂੰ ਥੋਕੀ ਗਏ ਨੇ ਮੰਜੀ ਸਾਡੀ ਪਾਣੀ ਖੜਾ ਦਾ ਆਫ ਰਾਈਂਦੇ ਨੇ ਆਉਣੇ ਸਮੇਂ ਚ ਜਿਹੜਾ ਮਾਨ ਸਾਹਿਬ ਨੇ ਸਾਨੂੰ ਦੇਣ ਦਿੱਤੀ ਹੈ ਅਸੀਂ ਸਾਰੀ ਕੋਸ਼ਿਸ਼ਾਂ ਨਹੀਂ ਕੋਲ ਫਿਰਦੇ ਇਹ ਪਾਣੀ ਸਾਨੂੰ ਬਹੁਤ ਔਖਾ ਮਿਲਿਆ ਪਰ ਮਾਨ ਸਾਹਿਬ ਵਰਗਾ ਮੁੱਖ ਮੰਤਰੀ ਨਹੀਂ ਮਿਲਦਾ ਆਉਣੇ ਸਮੇਂ ਚ ਅਸੀਂ ਫੇਰ ਵੀ ਛੋਟੇ ਨਾਲ ਮੋਟਾ ਲਾ ਕੇ ਮਾਨ ਸਾਹਿਬ ਨੂੰ ਦਿਖਾਈ ਜਿੰਦਾਬਾਦ ਜਿੰਦਾਬਾਦ ਅੱਜ ਮਿਤੀ 23 ਜੂਨ ਨੂੰ ਅਸੀਂ ਰਜਵਾਹਾ ਪੁਆਣੀਗੜ ਦੇ ਮਾਈਨਰ ਨੰਬਰ 7 ਦੇ ਉੱਪਰ ਖੜੇ ਆਗੇ 7 ਤੇ 8 ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਕੁਮਾਰ ਸਿੰਘ ਜੀ ਮਾਨ ਜੀ ਦੇ ਜੋ ਉਪਰਾਲਾ ਉਹਨੇ ਕੀਤਾ ਬਹੁਤ ਵੱਡਾ ਉਪਰਾਲਾ ਤਰਤੀਹਾ ਦੇ ਲਈ ਪਾਣੀ ਬਚਾਉਣ ਦੇ ਲਈ ਕੀਤਾ ਆ ਸਾਡੇ ਮਾਈਨਰ ਨੰਬਰ 7 ਦੇ ਵਿੱਚ ਜੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜਿਹੜਾ ਪਾਣੀ ਹੈਗਾ ਵੱਡੀ ਤਰਾ ਦੇ ਵਿੱਚ ਆ ਰਿਹਾ ਹੈ ਇਹਦੇ ਨਾਲ ਤੇ ਸਾਡੇ ਮੋਟਰਾਂ ਜਿਹੜੀਆਂ ਖੜੀਆਂ ਲੱਗੀਆਂ ਤੇ ਸੂਰੇ ਦੇ ਪਾਣੀ ਦੇ ਨਾਲ ਇਸ ਵਾਰ ਇੱਕ ਝੋਨਾ ਕਿਸਾਨ ਵੀਰਾਂ ਵੱਲੋਂ ਲਗਾਇਆ ਜਾ ਰਿਹਾ ਤੇ ਅੱਜ ਅਸੀਂ ਇੱਥੇ ਖੜੇ ਆ ਤੇ ਧੰਨਵਾਦ ਕਰਦੇ ਆ ਸਰਕਾਰ ਕੋ ਸਾਡੀ ਮਾਨ ਦੀ ਦਾ ਤੇ ਸਾਡੇ ਨੱਜਰ ਦੇ ਲੋਕਾਂ ਦੇ ਵੱਲੋਂ ਖੇਤੀ ਦੇ ਵਿੱਚ ਅੱਜ ਲੱਡੂ ਮੰਡੇ ਜਾਣਗੇ ਕਿਉਂਕਿ ਜੋ ਉਸਾਂ ਜੀਵਨ ਮੁੱਖਾ ਕਰਦੇ ਹੋਏ ਨਹਿਰੀ ਪਾਣੀ ਹੈ ਜਿਹੜਾ ਉਹ ਹਰ ਤੈਰ ਤੱਕ ਪਹੁੰਚਾ ਹਾਂ ਜਿਹੜਾ ਵਾਅਦਾ ਕੀਤਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਰ ਟੇਲ ਤੱਕ ਪਹੁੰਚਾਣਿਆ ਜਿਹੜਾ ਬਹੁਤ icit ਹੈ ਜਿਹਦੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਸਤਿਕਾਰਯੋਗ ਮੇਰੀ ਅਮਰ ਬਾਤ ਸਾਹਿਬ ਜੀ ਮੈਂ 40 ਸਾਲਾਂ ਤੋਂ ਇਹ ਖੁੱਕੂਆਂ ਦੇ ਵਿੱਚ ਪਾਣੀ ਨਹੀਂ ਦੇਖਿਆ ਬਿਲਕੁਲ ਸੁੱਕੇ ਪਏ ਨੇ ਕਹੇ ਪਏ ਨੇ ਕਿਤੇ ਪਾਣੀ ਨਹੀਂ ਆਇਆ ਜੇ ਪੂਰਾ ਤਰ੍ਹਾਂ ਆਉਂਦਾ ਵੀ ਸੀ ਤਾਂ ਉਹ ਸਾਨੂੰ ਮਾਰ ਦੇ ਮਾਰ ਵਾਲੀ ਪਾਣੀ ਆਉਂਦਾ ਸੀ ਸਾਡੇ ਮਾਰ ਕਰਦਾ ਸੀ ਸਾਨੂੰ ਕੋਈ ਫਸਲ ਨਹੀਂ ਹੋਣ ਦਿੰਦਾ ਸੀ ਪਰ ਅੱਜ ਜੋ ਮਾਨ ਸਰਕਾਰ ਨੇ ਇਹ ਸਾਡੇ ਖੇਤਾਂ ਨੂੰ ਬਰਬਾਦ ਬਖਸ਼ਿਆ ਪਾਣੀ ਦੇ ਕੇ ਮੈਂ ਮਾਨ ਸਰਕਾਰ ਦਾ तहे ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਉਣ ਵਾਲੇ ਸਮੇਂ ਚ ਵੀ ਇਹ ਸਰਕਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਪੜਾਂਗੇ ਵਾਇਰ ਦੀ ਚਾਹਤ ਆਪਾ ਹੈ